ਦੂਜੇ ਮਾਏ ਬਾਪ ਕੀ ਸੁਧ, ਤੀਜੇ ਪਿਆ ਭਾਬੀ ਬੇਵ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਅਨ ਕੀ ਧਾਤ, ਛੇਵੇਂ ਕਾਮ ਨਾ ਪੁੱਛੈ ਜਾਤ, ਸੱਤਵੇਂ ਸੰਜ ਕੀਆ ਕਰਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ, ਨਾਵੇਂ ਧੌਲੇ ਉੱਬੇ ਸਾਹ, ਦਸਵੇਂ ਦੱਦਾ ਹੋਆ ਸੁਆਹ। ਹਜ਼ੂਰ ਨੇ ਆਖਿਆ ਜੀ, ਗੁਰੂ ਨਾਨਕ ਸਾਹਿਬ ਨੇ, ਸਤਿਗੁਰੂ ਕਹਿੰਦੇ ਸੱਜਣਾ, ਜਿਹੜਾ ਪਹਿਲਾ ਅਧਿਆਪਕ ਹੈ, ਜਿਹੜੀ ਪਹਿਲੀ ਟੀਚਰ ਹੈ, ਜਿਹੜਾ ਪਹਿਲਾ ਗੁਰੂ ਹੈ, ਜਿਹੜਾ ਪਹਿਲਾ ਉਸਤਾਦ ਹੈ, ਉਹ ਬੱਚੇ ਦੀ ਮਾਂ ਹੈ। ਮਾਂ ਆਪਣੇ ਪੁੱਤਰ ਨੂੰ ਕੀ ਸਿੱਖਿਆ ਦਿੰਦੀ ਹੈ, ਚੇਤੇ ਵਿੱਚ ਰੱਖਿਓ। ਮਾਂ ਨੇ ਆਪਣੇ ਪੁੱਤਰ ਨੂੰ ਸਿੱਖਿਆ ਦਿੱਤੀ। ਬੱਚਾ ਮੰਦਿਰ ਵਿੱਚ ਗਿਆ, ਸਵੇਰ ਤੋਂ ਸ਼ਾਮ ਪੈ ਗਈ, ਸਾਰੀ ਦਿਹਾੜੀ ਸੇਵਾ ਕਰਦਾ ਰਿਹਾ, ਕੱਪੜਾ ਲੈ ਕੇ ਉਸ ਮੰਦਿਰ ਦੇ ਕੋਨੇ-ਕੋਨੇ ਨੂੰ ਸਾਫ਼ ਕੀਤਾ। ਸ਼ਾਮ ਆਇਆ ਤੇ ਪੁਜਾਰੀ ਆਇਆ, ਕਹਿਣ ਲੱਗਾ ਬੇਟਾ ਹੁਣ ਤੁਸੀਂ ਇੱਥੋਂ ਚਲੇ ਜਾਓ, ਠੰਡ ਦਾ ਵਕਤ ਸੀ, ਹੁਣ ਤੁਸੀਂ ਇੱਥੋਂ ਚਲੇ ਜਾਓ। ਉਹ ਕਹਿਣ ਲੱਗਾ ਮੈਨੂੰ ਭੁੱਖ ਲੱਗੀ ਹੈ, ਸਵੇਰ ਦਾ ਸੇਵਾ ਕਰਨ ਲੱਗਿਆ ਸੀ, ਦੁਪਹਿਰ ਦਾ ਵਕਤ ਆਇਆ, ਸ਼ਾਮ ਦਾ ਵਕਤ ਆਇਆ, ਢਿੱਡ ਨੂੰ ਗੰਢ ਮਾਰ ਲਈ, ਚਲੋ ਕੋਈ ਗੱਲ ਨਹੀਂ, ਪਰਮੇਸ਼ਰ ਦੀ ਸੇਵਾ ਵਿੱਚ ਜੁੜਿਆ, ਸੇਵਾ ਕਰ ਰਿਹਾ ਜੀ। ਉਹਨਾਂ ਆਖਿਆ ਤੁਸੀਂ ਚਲੇ ਜਾਓ। ਕਹਿਣ ਲੱਗਾ ਮੈਂ ਰੁਕ ਜਾਨਾ, ਠੰਡ ਹੈ। ਕਹਿਣ ਲੱਗੇ ਕੋਈ ਪ੍ਰਬੰਧ ਨਹੀਂ ਰੁਕਣ ਦਾ, ਤੁਹਾਨੂੰ ਜਾਣਾ ਪਏਗਾ। ਤੁਰ ਪਿਆ। ਕਿਸੇ ਦੱਸਿਆ, ਕਹਿਣ ਲੱਗੇ ਨੇੜੇ ਹੀ ਗੁਰਦੁਆਰਾ ਡੇਰਾ ਸਾਹਿਬ ਹੈ, ਉੱਥੇ ਚਲਾ ਜਾ। ਉਹ ਬੱਚਾ ਚਲਾ ਗਿਆ ਜੀ। ਜਦੋਂ ਉਹ ਰਾਮ ਦੀ ਜਦੋਂ ਉਹ ਰਾਮ ਜੀ ਦਾਸ ਗੁਰਦੁਆਰਾ ਸਾਹਿਬ ਚਲਾ ਗਿਆ, ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰੀ ਕੀਤੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋਇਆ, ਨਤਮਸਤਕ ਹੋ ਕੇ ਪਰਿਕਰਮਾ ਕਰਕੇ ਜਦੋਂ ਬਾਹਰ ਜਾਣ ਲੱਗਾ ਤੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨੇ ਆਖਿਆ ਭਾਈ ਸਾਹਿਬ ਦੇਗ ਲਓ, ਬੇਟਾ ਦੇਗ ਲੈ ਲਓ। ਉਹਨਾਂ ਹੱਥਾਂ ਉੱਪਰ ਹੱਥ ਕੀਤੇ, ਉਹਨਾਂ ਦੇਗ ਰੱਖ ਦਿੱਤੀ। ਦੇਗ ਰੱਖੀ, ਦੋਨੇ ਹੱਥ ਜੋੜ ਕਹਿੰਦਾ ਮਾਲਕਾ ਤੇਰਾ ਬੜਾ ਸ਼ੁਕਰ ਹੈ, ਮੈਂ ਤੇ ਤੇਰੇ ਦਰ ਆ ਕੇ ਕੁਝ ਮੰਗਿਆ ਵੀ ਨਹੀਂ, ਪਰ ਸਤਿਗੁਰੂ ਤੇਰੇ ਘਰ ਆ ਕੇ ਕੁਝ ਮੰਗਿਆ ਵੀ ਨਹੀਂ, ਪਰ ਪਾਤਸ਼ਾਹ ਤੂੰ ਮੈਨੂੰ ਬਿਨਾਂ ਮੰਗਣ ਤੋਂ ਹੀ ਦੇ ਦਿੱਤਾ ਏ। ਇੱਕ ਗੱਲ ਚੇਤੇ ਵਿੱਚ ਰੱਖਿਓ ਜੀ, ਜਦੋਂ ਗੁਰਦੁਆਰਾ ਸਾਹਿਬ ਆਓ ਤਾਂ ਸਤਿਗੁਰ ਦੇ ਘਰ ਆ ਕੇ ਸਾਨੂੰ ਤਪ ਪ੍ਰਸ਼ਾਦ ਮਿਲਦਾ ਏ, ਸਤਿਗੁਰ ਦੇ ਘਰ ਆ ਕੇ ਸਾਨੂੰ ਕੜਾਹ ਪ੍ਰਸ਼ਾਦ ਮਿਲਦਾ ਏ, ਸਤਿਗੁਰ ਦੇ ਘਰ ਆ ਕੇ ਸਾਨੂੰ ਆਨੰਦ ਪ੍ਰਸ਼ਾਦ ਮਿਲਦਾ ਏ, ਗੁਰੂ ਦੇ ਘਰ ਆ ਕੇ ਸਾਨੂੰ ਗੁਰ ਪ੍ਰਸ਼ਾਦ ਮਿਲਦਾ ਏ, ਗੁਰੂ ਦੀ ਕਿਰਪਾ ਦੁਆਰਾ। ਜਿਹੜੀ ਅਰਜ਼ ਕਰ ਰਿਹਾ, ਜਦੋਂ ਉਸ ਬੱਚੇ ਨੇ ਦੇਗ ਛਕ ਲਈ, ਜਦੋਂ ਬਾਹਰ ਜਾਣ ਲੱਗਾ ਤਾਂ ਸੇਵਾਦਾਰ ਆਵਾਜ਼ ਦੇ ਰਿਹਾ, ਕਿਸੇ ਨੇ ਪ੍ਰਸ਼ਾਦਾ ਛਕਣਾ ਏ ਤੇ ਇਧਰਲੇ ਪਾਸੇ ਚਲੇ ਜਾਓ, ਗੁਰੂ ਕਾ ਲੰਗਰ ਹੈ। ਪ੍ਰਸ਼ਾਦੇ ਵੱਲ ਚਲਾ ਗਿਆ ਜੀ।
ਪੰਗਤ ਵਿੱਚ ਬੈਠਾ ਪ੍ਰਸ਼ਾਦਾ ਛਕਿਆ, ਪ੍ਰਸ਼ਾਦਾ ਛਕ ਕੇ ਦੋਨੇ ਹੱਥ ਜੋੜ ਉੱਠ ਕੇ ਤੁਰਨ ਲੱਗਿਆ। ਜਦੋਂ ਬਾਹਰ ਨਿਕਲਣ ਲੱਗਿਆ, ਸੇਵਾਦਾਰ ਫੇਰ ਆਵਾਜ਼ ਮਾਰਨ ਲੱਗਿਆ, ਕਹਿਣ ਲੱਗਾ, ਗੁਰੂ ਕੀ ਸੰਗਤ, ਜੇ ਕਿਸੇ ਨੇ ਵੀ ਰੁਕਣਾ ਏ ਤਾਂ ਉਹ ਕਿਸੇ ਨੇ ਰਾਤ ਰੁਕਣਾ ਏ, ਉਹ ਮੇਰੇ ਕੋਲ ਆਪਣਾ ਨਾਮ ਦਰਜ ਕਰਾ ਕੇ ਇੱਥੋਂ ਵਿਛਾਈ ਬਿਸਤਰਾ ਲੈ ਸਕਦਾ ਏ। ਉਹਨੇ ਆਪਣਾ ਨਾਮ ਦਰਜ ਕਰਾਇਆ ਜੀ, ਵਿਛਾਈ ਬਿਸਤਰਾ ਲਿਆ। ਜਦੋਂ ਐਸੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਖਸ਼ਿਸ਼, ਗੁਰੂ ਨਾਨਕ ਸਾਹਿਬ ਦੀ ਮਿਹਰ ਹੋਈ, ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹ ਬੱਚਾ ਐਸੇ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਨਾਲ, ਪਾਵਨ ਗੁਰਬਾਣੀ ਨਾਲ ਜੁੜ ਗਿਆ। ਸਾਧ ਸੰਗਤ, ਗੁਰੂ ਰਾਮਦਾਸ ਮਹਾਰਾਜ ਨੇ ਇੰਨੀ ਬਖਸ਼ਿਸ਼ ਕਰ ਦਿੱਤੀ, ਸਤਿਗੁਰੂ ਇੰਨੇ ਤਰੁੱਠ ਪਏ, ਉਹ ਰਾਮ ਜੀ ਦਾਸ ਤੋਂ ਪੂਰਨ ਸਿੰਘ ਬਣ ਗਿਆ। ਇਹ ਗੱਲ ਚੇਤੇ ਵਿੱਚ ਰੱਖਿਓ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਉਹਨੂੰ ਪੂਰਨ ਸਿੰਘ ਹੀ ਨਹੀਂ ਰਹਿਣ ਦਿੱਤਾ, ਸਤਿਗੁਰ ਨੇ ਉਹਨੂੰ ਭਗਤ ਪੂਰਨ ਸਿੰਘ ਬਣਾ ਦਿੱਤਾ, ਭਗਤ ਪੂਰਨ ਸਿੰਘ ਬਣਾ ਦਿੱਤਾ। ਜਿਨ੍ਹਾਂ ਆਪਣੇ ਪਿੰਗਲਵਾੜੇ ਦੇ ਅੰਦਰ ਡਿਊਟੀ ਉੱਥੇ ਲਾਈ ਕਿ ਜਿਸ ਜਗ੍ਹਾ ਦੇ ਉੱਤੇ ਜਿਨ੍ਹਾਂ ਤੋਂ ਗੁੰਗੇ ਨੇ, ਬਹਿਰੇ ਨੇ, ਜਿਹੜੇ ਅਸਮਰੱਥ ਨੇ, ਜਿਹੜੇ ਤੁਰ ਨਹੀਂ ਸਕਦੇ, ਜਿਨ੍ਹਾਂ ਦਾ ਕੋਈ ਨਹੀਂ ਹੈ, ਉਹਨਾਂ ਦਾ ਸਹਾਰਾ ਬਣ ਗਿਆ। ਉਹਨਾਂ ਦਾ ਜਨਮ ਦਿਨ ਅਸੀਂ ਕੱਲ੍ਹ ਦੇ ਦਿਨ ਮਨਾਇਆ ਹੈ ਜੀ। ਹਜੂਰ ਸੱਚੇ ਪਾਤਸ਼ਾਹ ਜਦੋਂ ਆਪਣੀ ਬਖਸ਼ਿਸ਼ ਕਰਦੇ।